ਇਹਨੂੰ ਤੈਨੂੰ ਮੈਂ ਦੱਸਾਂ, ਆਹ ਐ ਨਹੀਂ ਸੀ ਆਉਂਦੀ ਗੀ। ਉੱਤੋਂ ਉੱਤੋਂ ਮਿੱਟੀ ਨਾ ਚੱਕ ਕੇ ਪਰਾਂ ਨੂੰ ਮਾਰੋ। ਤੇ ਗੋਰੀ ਵਰਗੇ ਵਿਚਾਰੇ ਭਾਲ ਰਹੇ ਆ ਇਹਨੂੰ, ਐ ਫਰੋਲੀ ਚੱਲ। ਬਾ ਆਹ ਬੂਟੇ ਕੋਲੋਂ ਹੀ ਟੁੱਟੀ ਆ ਨਾ।
ਤੇ ਨਹੀਂ ਨਿਕਲੀ ਹੋਣੀ ਆ।
ਪਿੰਨ ਟੁੱਟ ਗਿਆ ਨਾ, ਪਿੰਨ ਟੁੱਟ ਗਿਆ ਤੇ ਫੇਰ ਹੀ ਨਿਕਲੀ ਆ। ਅਰਸ਼ ਕਿੱਧਰ ਗਿਆ? ਕਈ ਵਾਰੀ ਅੜਨ ਦਾ ਨਹੀਂ ਪਤਾ ਹੁੰਦਾ ਭੈਣ ਦੇਣੇ ਦਾ।
ਇਹ ਥੋੜਾ ਘੱਟ ਲਾਈ ਆ।
ਹਾਂ।
ਬਾਹਰ ਡੂੰਘਾ ਲੱਗਦਾ।
ਤੇ ਬਾਈ ਜੀ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੋ ਵੀ ਹੈ ਬਾਈ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹ ਬੈਠ।
ਤੋਰ ਗਾਂਹ ਨੂੰ ਓਏ।
ਉਰੇ ਆ ਜਾਓ।
ਉਹ ਆਓ, ਆਓ, ਇਹਨੂੰ ਧੱਕ ਕੇ ਰੱਖਣਾ ਪਊ।
ਆਓ ਉਰੇ ਸਾਰੇ।
ਬ੍ਰੇਕ ਨੱਪ ਕੇ ਬਾਹਰਲਾ, ਬਾਹਰਲਾ ਨੱਪ, ਅੰਦਰਲਾ ਨੱਪੀ।
ਇਹਦੇ ਬਾਹਲੇ ਤਕੜੇ ਆ।
ਉਹ ਹੋਰ ਐਡੇ ਤਕੜੇ ਬ੍ਰੇਕ ਆ। ਇਹਨੂੰ ਇੱਥੋਂ ਧੱਕੋ ਮਾੜਾ ਜਿਹਾ, ਠੱਲ ਕੇ ਰੱਖੋ।
ਲੈਫਟ ਥੱਲੇ ਕਰ ਪਹਿਲਾਂ ਤਾਂ।
ਲੈਫਟ ਥੱਲੇ ਸੈੱਟ।
ਸਾਈਡ ਤੇ, ਸਾਈਡ ਤੇ।
ਬਾ ਹੁਣ ਗਾਂਹ ਤੋਰ।
ਇੱਥੇ ਨੱਪ ਕੇ ਅੜਾ ਤੋਰ ਹੌਲੀ ਹੌਲੀ ਚੱਲ।
ਪਿਛਾਂਹ ਨੂੰ ਨੱਪ ਕੇ ਰੱਖੋ, ਫੇਰ ਪਊਗੀ ਕਿੱਲੀ।
ਪੂਰਾ ਖੜ ਜਾ, ਖੜ ਜਾ, ਚੱਲ।
ਚੱਲ।
ਆੜਾ ਤੋਂ।
ਹੁਣ ਤੋਰ ਮਾੜਾ ਲੋ ਲਾ ਲਾ ਖਾਂ। ਬਸ।
ਲੈਫਟ ਤੇ ਖੜੇ। ਖੜ ਜਾ, ਖੜ ਜਾ। ਬਾਹਰ ਡੂੰਘਾ ਲਾਉਣ ਦੀ ਕੋਸ਼ਿਸ਼ ਨਾ ਕਰ।
ਹਾਂ, ਉੱਤੇ ਉੱਤੇ ਹੀ ਲਾ। ਇਹ ਜੋ ਹੀ ਬਰਾੜ ਬੌਬੀ ਸਿੰਘ ਜੀ ਦਾ ਬਾਗ ਹੈ ਸੰਤਰਿਆਂ ਦਾ। ਤੇ ਬਾਈ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਹੋਰ ਵੀ ਆਪਾਂ ਤੁਹਾਡੇ ਵਾਸਤੇ ਜੋ ਵੀਡੀਓ ਲੈ ਕੇ ਆਉਂਦੇ ਹਾਂ ਬਾਈ ਜੀ, ਉਹਨਾਂ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਜੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਉਹ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਆਪਾਂ ਹੋਰ ਵੀ ਤੋਂ ਵਧੀਆ ਕੰਟੈਂਟ ਜੋ ਬਣਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਤੋਂ ਵੱਧ ਤੋਂ ਵਧੀਆ ਤੋਂ ਵਧੀਆ ਜੋ ਕੰਟੈਂਟ ਬਣਾ ਸਕੀਏ। ਤੇ ਤੁਹਾਡੇ ਪਿਆਰ ਸਦਕਾ ਹੀ ਜੋ ਅਸੀਂ ਜੋ ਚੱਲ ਰਹੇ ਆ। ਟੁੱਟ ਕਿਵੇਂ ਗਈ ਯਾਰ, ਨਿਕਲ ਕਿਵੇਂ ਗਈ ਪਿੰਨ? ਕਮਾਲ ਹੋ ਗਈ। ਥਾਂ ਗੜੇ ਵਾਲਾ ਹੋਇਆ ਪਿਆ। ਹਾਂ, ਗੋਬਿੰਦ ਵਾਲਿਆਂ ਦਾ ਜੋ ਇਹ ਰੂਟਾਵੇਟਰ ਆ, ਰਤਨਗੜ੍ਹ ਕਣਕਵਾਲ ਰੋਡ ਧਰਮਗੜ੍ਹ। ਬਹੁਤ ਵਧੀਆ ਜੋ ਰੂਟਾਵੇਟਰ ਹੈ, ਕੰਮ ਵੀ ਬਹੁਤ ਵਧੀਆ ਕਰਦਾ, ਦੇਖ ਸਕਦੇ ਹੋ ਤੁਸੀਂ। ਆ ਦੇਖੋ ਸਫਾਈ, ਬਹੁਤ ਵਧੀਆ ਸਫਾਈ ਆਉਂਦੀ ਹੈ ਪਿੱਛੇ ਵੀ। ਉਹ ਧੂੰਆਂ ਪੱਟ ਹੈ, ਪੁਰਾਣਾ ਮਾਡਲ ਹੈ ਤੇ ਜ਼ੋਰ ਦੇਖੋ ਟਰੈਕਟਰ 'ਚ ਕਿੰਨਾ, ਬਿਲਕੁਲ ਵੀ ਉਹ ਦੱਸਦਾ ਨਹੀਂ। ਤੇ ਨਾਲੇ ਰੂਟਾਵੇਟਰ ਦਾ ਜ਼ੋਰ ਬਹੁਤ ਲਵਾ ਰਿਹਾ ਟਰੈਕਟਰ ਦਾ। ਹਰ ਸਰਕਾਰ ਦੀ ਜੋ ਸਾਡੇ ਡਰਾਈਵਰ ਨੇ, ਵਰਕਰ ਜੋ ਬਾਗ ਦੀ ਗੁਡਾਈ ਕਰ ਰਹੇ ਨੇ।